ਪੰਜਾਬ ਪੁਲਿਸ ਦੀਆਂ ਕਾਲੀਆਂ ਭੇਡਾਂ ਫਿਰ ਕਾਬੂ ਆਈਆਂ ਨੇ, ਗ੍ਰਿਫਤਾਰ ਕਰ ਲਿਆ ਗਿਆ। CIA ਇੰਚਾਰਜ ਫਗਵਾੜਾ ਸਣੇ ਦੋ ASI ਤੇ ਇੱਕ ਹੈੱਡ ਕਾਂਸਟੇਬਲ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ DIG ਨਵੀਨ ਸਿੰਗਲਾ ਨੇ। ਜਾਣਕਾਰੀ ਸਾਂਝੀ ਕਰਦਿਆਂ ਇਹ ਵੀ ਕਿਹਾ ਗਿਆ ਕਿ ਉਹਨਾਂ ਉੱਤੇ ਦੋਸ਼ ਕੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਨੌਬਤ ਕਿਉਂ ਆਈ, ਕਿਉਂਕਿ ਇੱਕ ਨਸ਼ਾ ਤਸਕਰ ਨੂੰ ਪਿਛਲੇ ਦਿਨਾਂ 'ਚ ਕਾਬੂ ਕੀਤਾ ਗਿਆ, ਜਿਸ ਨੂੰ ਛੱਡਣ ਦੇ ਲਈ ਜਾਂ ਉਸ ਦੇ ਬਦਲੇ ਰਿਸ਼ਵਤ ਮੰਗੀ ਗਈ। ਪੈਸੇ ਕਿੰਨੇ ਮੰਗੇ ਗਏ? 2.5 ਲੱਖ ਰੁਪਈਆ। ਇਹ ਉਸ ਨਸ਼ਾ ਤਸਕਰ ਦੇ ਪਰਿਵਾਰ ਤੋਂ ਲੈ ਲਿਆ ਗਿਆ ਔਰ ਨਸ਼ਾ ਤਸਕਰ ਨੂੰ ਪਹਿਲਾਂ ਕਾਬੂ ਕੀਤਾ ਜਾਂਦਾ, ਫਿਰ ਛੱਡ ਦਿੱਤਾ ਜਾਂਦਾ। ਇਸ ਤਰ੍ਹਾਂ ਦੀਆਂ ਕਈ ਉਦਾਹਰਨਾਂ ਪਹਿਲਾਂ ਵੀ ਸਾਹਮਣੇ ਆ ਚੁੱਕੀਆਂ ਨੇ, ਜਦੋਂ ਪੁਲਿਸ ਦੇ ਅਧਿਕਾਰੀ ਪਹਿਲਾਂ ਤਾਂ ਨਸ਼ਾ ਤਸਕਰਾਂ ਨੂੰ ਕਾਬੂ ਕਰ ਲੈਂਦੇ ਨੇ, ਬਾਅਦ ਵਿੱਚ ਨਸ਼ਾ ਤਸਕਰਾਂ ਦੇ ਨਾਲ ਮਿਲ ਜਾਂਦੇ ਨੇ। ਉਸ ਮਿਲੀ ਭੁਗਤ ਦੇ ਵਿੱਚੋਂ ਖਮਿਆਜੇ ਕਿਸ ਨੂੰ ਭੁਗਤਣੇ ਪੈਂਦੇ ਨੇ। ਸਿਸਟਮ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਅਣਗਹਿਲੀਆਂ ਸਾਹਮਣੇ ਆ ਜਾਂਦੀਆਂ ਨੇ ਔਰ ਉਹਨਾਂ ਅਣਗਹਿਲੀਆਂ ਦੇ ਕਰਕੇ ਖਾਕੀ ਤੇ ਦਾਗ ਲੱਗਦਾ ਹੈ ਤੇ CIA ਇੰਚਾਰਜ ਸਣੇ ਦੋ ASI ਹੋਰ ਤੇ ਇੱਕ ਹੈੱਡ ਕਾਂਸਟੇਬਲ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਬਾਰੇ DIG ਨਵੀਨ ਸਿੰਗਲਾ ਨੇ ਜਾਣਕਾਰੀ ਸਾਂਝੀ ਕਰਦੇ ਹੋਇਆਂ ਦੱਸਿਆ ਕਿ CIA incharge sub inspector Bisman Sai, ASI Jaswinder Singh, ASI Nirmal Singh, head constable Jagroop Singh, ਇਹਨਾਂ ਚਾਰਾਂ ਦੀ ਗ੍ਰਿਫਤਾਰੀ ਵੀ ਹੋ ਗਈ ਹੈ ਔਰ ਨਸ਼ਾ ਤਸਕਰ ਇੱਕ ਕਾਬੂ ਕੀਤਾ ਗਿਆ ਸੀ ਔਰ ਉਸੇ ਨਸ਼ਾ ਤਸਕਰ ਨੂੰ ਛੱਡਣ ਦੇ ਬਦਲੇ ਉਸ ਦੇ ਪਰਿਵਾਰਕ ਮੈਂਬਰਾਂ ਤੋਂ 2.5 ਲੱਖ ਰੁਪਈਆ ਰਿਸ਼ਵਤ ਲਈ ਗਈ। ਤਾਂ ਇਸ ਕਰਕੇ ਉਸੇ ਦੋਸ਼ਾਂ ਦੇ ਤਹਿਤ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ DIG ਨਵੀਨ ਸਿੰਗਲਾ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਅਸੀਂ ਕਿਸੇ ਵੀ ਕਿਸਮ ਦੇ ਉੱਤੇ ਢਿੱਲ ਨਹੀਂ ਵਰਤਾਂਗੇ ਔਰ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਇਹਨਾਂ ਦੇ ਰਿਮਾਂਡ ਦੇ ਵਿੱਚ ਜਦੋਂ ਪੁੱਛਗਿੱਛ ਹੋਣੀ ਹੈ ਔਰ ਉਸ ਪੁੱਛਗਿੱਛ ਦੇ ਵਿੱਚ ਜੇਕਰ ਕੋਈ ਹਾਇਰ ਅਥਾਰਟੀ ਦਾ ਨੁਮਾਇੰਦਾ ਵੀ ਆਉਂਦਾ, ਕੋਈ ਸੀਨੀਅਰ ਅਧਿਕਾਰੀ ਵੀ ਸ਼ਾਮਲ ਹੁੰਦਾ ਇਸ ਕੇਸ ਦੇ ਵਿੱਚ, ਤਾਂ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਇਸ ਗੱਲ ਦਾ ਭਰੋਸਾ ਦਿੱਤਾ ਹੈ DIG ਨਵੀਨ ਸਿੰਗਲਾ ਨੇ। ਦਰਅਸਲ ਫਗਵਾੜਾ CIA ਇੰਚਾਰਜ ਬਿਸਮਨ ਸਾਈ ਸਣੇ ਜਿਹੜੇ ਦੋ ASI ਸੀ ਜਸਵਿੰਦਰ ਸਿੰਘ ਤੇ ਨਿਰਮਲ ਸਿੰਘ ਤੇ ਹੈੱਡ ਕਾਂਸਟੇਬਲ ਜਗਰੂਪ ਸਿੰਘ, ਇਹਨਾਂ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਹੁਣ ਤੱਕ ਆ ਚੁੱਕੇ ਨੇ, ਜਿਸ ਦੇ ਵਿੱਚ ਹਾਈ ਕੋਰਟ ਵੱਲੋਂ ਵੀ ਪੰਜਾਬ ਦੇ DGP ਨੂੰ ਵੀ ਕਈ ਵਾਰਾਂ ਤਲਬ ਕਰਕੇ ਇਸ ਗੱਲ ਦੀ ਰਿਪੋਰਟ ਮੰਗੀ ਗਈ ਹੈ ਕਿ ਜਿਹੜੀਆਂ ਇਹ ਕਾਲੀਆਂ ਭੇਡਾਂ ਨੇ ਪੁਲਿਸ ਦੇ ਵਿੱਚ, ਉਹਨਾਂ ਨੂੰ ਕਾਬੂ ਕਰਨ ਦੇ ਲਈ ਹੁਣ ਤੱਕ ਕੀ ਕੀਤਾ ਗਿਆ। ਔਰ ਕਈ ਕੇਸਾਂ ਦੇ ਵਿੱਚ ਤਾਂ NDPS ਦੇ ਕੇਸਾਂ ਵਿੱਚ ਪੁਲਿਸ ਵਾਲੇ ਸਮੇਂ ਦੇ ਉੱਤੇ ਚਲਾਨ ਹੀ ਨਹੀਂ ਜਿਹੜੇ ਪੇਸ਼ ਕਰ ਪਾਉਂਦੇ, ਜਿਸ ਦੇ ਕਰਕੇ ਹਾਈ ਕੋਰਟ ਨੇ ਇੱਕ ਦਫਾ ਇਹ ਵੀ ਸਟੇਟਸ ਰਿਪੋਰਟ ਮੰਗੀ ਸੀ ਕਿ ਕਿੰਨੇ ਕੇਸ ਨੇ ਅਜਿਹੇ ਜਿਨ੍ਹਾਂ ਦੇ ਵਿੱਚ ਸਮੇਂ ਦੇ ਉੱਤੇ ਗਵਾਹੀਆਂ ਨਹੀਂ ਹੋ ਪਾਉਂਦੀਆਂ, ਚਲਾਨ ਨਹੀਂ ਪੇਸ਼ ਹੋ ਪਾਉਂਦੇ ਤੇ ਅਣਗਹਿਲੀ ਕਿਉਂ ਵਰਤੀ ਜਾਂਦੀ ਹੈ? ਕੀ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਲਈ ਇਸ ਤਰ੍ਹਾਂ ਹੁੰਦਾ ਹੈ? ਔਰ ਕਈ ਥਾਵਾਂ ਦੇ ਉੱਤੇ ਇਹ ਵੀ ਤੱਥ ਸਾਹਮਣੇ ਆਏ ਨੇ ਕਿ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਫੈਸਲਾ ਆਉਂਦਾ ਹੈ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਵੀ ਵੱਡੇ ਵੱਡੇ ਡਰੱਗ ਪੈਡਲਰ ਨੇ ਜਿਹੜੇ ਉਹ ਆਪਣੇ ਨੈਟਵਰਕ ਦੇ ਜ਼ਰੀਏ ਨਸ਼ਾ ਵੇਚਦੇ ਨੇ, ਜਿਸ ਦੇ ਵਿੱਚ DSP ਸੀ ਇੱਕ ਜਿਹੜਾ ਜੇਲ੍ਹ ਸਿਕਿਉਰਿਟੀ ਸੀ ਸੰਗਰੂਰ ਦੇ ਵਿੱਚ, ਉਸ ਦੀ ਵੀ ਨਸ਼ਾ ਤਸਕਰ ਨਾਲ ਮਿਲੀ ਭੁਗਤ ਸਾਹਮਣੇ ਆਈ ਸੀ। ਹਾਲੇ ਇੱਕ ਹਫ਼ਤਾ ਵੀ ਨਹੀਂ ਬੀਤਿਆ, ਉਸ ਨੂੰ ਵੀ ਸਸਪੈਂਡ ਕੀਤਾ ਗਿਆ ਸੀ। ਇਸ ਤਰ੍ਹਾਂ ਪਹਿਲਾਂ ਤੋਂ ਹੀ ਮੁਹਿੰਮ ਇੱਕ ਜਿਹੜੀ ਵਿੱਢੀ ਹੋਈ ਹੈ ਨਸ਼ਾ ਮੁਕਤੀ ਦੇ ਖਿਲਾਫ, ਇੱਕ ਲਹਿਰ ਚਲਾਉਣ ਦੀ ਗੱਲ ਪੰਜਾਬ ਸਰਕਾਰ ਦਾਅਵਾ ਕਰਦੀ ਹੈ, ਪਰ ਉਸ ਦੇ ਵਿੱਚ ਜਿੱਥੇ ਨਸ਼ਾ ਤਸਕਰਾਂ ਦੀ ਮਿਲੀ ਭੁਗਤ ਹੈ, ਨੈਟਵਰਕ ਇੱਕ ਵੱਡਾ ਚੱਲਦਾ ਹੈ, ਇੰਟਰਨੈਸ਼ਨਲ ਬਾਰਡਰ ਦੇ ਜ਼ਰੀਏ ਵੀ ਨਸ਼ਾ ਤਸਕਰੀ ਦਾ ਧੰਦਾ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਹੈ, ਡਰੋਨ ਦੇ ਜ਼ਰੀਏ ਨਸ਼ਾ ਆ ਜਾਂਦਾ ਹੈ ਪੰਜਾਬ ਦੇ ਅੰਦਰ, ਬਾਰਡਰ ਸਟੇਟ ਹੋਣ ਕਰਕੇ ਕਈ ਤਰ੍ਹਾਂ ਦੇ ਹੋਰ ਖਮਿਆਜੇ ਭੁਗਤਣੇ ਪੈ ਰਹੇ ਨੇ ਪੰਜਾਬ ਨੂੰ। ਪਰ ਇਸ ਦੇ ਨਾਲ ਹੀ ਜਦੋਂ ਜਿਨ੍ਹਾਂ ਨੇ ਰਾਖੀ ਕਰਨੀ ਹੈ, ਜਿਹੜੇ ਖਾਕੀ ਪਹਿਨ ਕੇ ਇਹਨਾਂ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦਾ ਕੰਮ ਜਿਨ੍ਹਾਂ ਨੂੰ ਦਿੱਤਾ ਗਿਆ, ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਕਾਬੂ ਕਰ ਵੀ ਲੈਂਦੇ ਨੇ ਤੇ ਬਾਅਦ ਵਿੱਚ ਉਹਨਾਂ ਨੂੰ ਛੱਡਣ ਦੇ ਬਦਲੇ ਪੈਸੇ ਬਣਾਉਣ ਦੀ ਖਾਤਰ ਉਹਨਾਂ ਤੋਂ ਮੋਟੀਆਂ ਰਿਸ਼ਵਤਾਂ ਲੈਂਦੇ ਨੇ। ਜਿਸ ਦੇ ਵਿੱਚ ਇੱਕ ਇਹ ਵੀ ਕੇਸ ਸਾਹਮਣੇ ਆਇਆ, ਜਿਸ ਵਿੱਚ CIA incharge Phagwara Bisman Sahi ਨੇ ਬਾਕੀ ਪੁਲਿਸ ਮੁਲਾਜ਼ਮਾਂ ਦੇ ਨਾਲ ਮਿਲ ਕੇ ਇਹ ਨਸ਼ਾ ਤਸਕਰ ਨੂੰ ਪਹਿਲਾਂ ਫੜ ਲਿਆ ਤੇ ਫਿਰ ਛੱਡ ਦਿੱਤਾ ਗਿਆ ਤੇ 2.5 ਲੱਖ ਰੁਪਈਆ ਰਿਸ਼ਵਤ ਲੈਣ ਦਾ ਇਹਨਾਂ ਉੱਤੇ ਦੋਸ਼ ਹੈ। ਔਰ ਇਸ ਦੇ ਵਿੱਚ DIG ਜਿਹੜੇ ਨੇ ਨਵੀਨ ਸਿੰਗਲਾ, ਉਹਨਾਂ ਨੇ ਭਰੋਸਾ ਦਿਵਾਇਆ ਕਿ ਕੋਈ ਸੀਨੀਅਰ ਅਧਿਕਾਰੀ ਵੀ ਇਸ ਵਿੱਚ ਸ਼ਾਮਲ ਹੋਇਆ ਤੇ ਬਖਸ਼ਿਆ ਉਸ ਨੂੰ ਵੀ ਨਹੀਂ ਜਾਏਗਾ। ਮਾਮਲਾ ਦਰਜ ਕਰਕੇ ਇਸ ਮਾਮਲੇ ਦੇ ਵਿੱਚ ਅਗਲੇਰੀ ਪੁੱਛਗਿੱਛ, ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਉਸ ਜਾਂਚ ਪੜਤਾਲ ਦੇ ਵਿੱਚ ਕੀ ਸਾਹਮਣੇ ਆਉਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ CIA incharge ਦੀਆਂ ਮੁਸ਼ਕਲਾਂ ਇੱਥੇ ਵੱਧ ਗਈਆਂ ਨੇ। ਇਸ ਤਰ੍ਹਾਂ ਦੀਆਂ ਪੁਲਿਸ ਦੀਆਂ ਕਾਲੀਆਂ ਭੇਡਾਂ ਨੂੰ ਜਿੰਨੀ ਛੇਤੀ ਨੱਥ ਪੈ ਜਾਵੇ, ਉਨੀ ਹੀ ਜਿਹੜੀ ਹੈ ਮੁਸਤੈਦੀ ਵਰਤੀ ਜਾਵੇ ਤੇ ਉਨੀ ਹੀ ਜ਼ਿਆਦਾ ਲਾਭਦਾਇਕ ਹੋਏਗਾ ਸਿਸਟਮ ਦੇ ਲਈ ਵੀ ਔਰ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਲਈ ਵੀ। ਫਿਰ ਪੰਜਾਬ ਸਰਕਾਰ ਵੱਲੋਂ ਜਿਹੜਾ ਦਾਅਵਾ ਕੀਤਾ ਜਾਂਦਾ ਹੈ ਕਿ ਨਸ਼ਾ ਤਸਕਰਾਂ ਦੀ ਨਾਲ ਜਿਸ ਜਿਸ ਦੀ ਵੀ ਮਿਲੀ ਭੁਗਤ ਹੈ, ਚਾਹੇ ਸਾਡੇ ਆਪਣੇ ਨੇ ਜਾਂ ਬਗਾਨੇ ਨੇ, ਚਾਹੇ ਵਰਦੀਧਾਰੀ ਨੇ ਜਾਂ ਸਿਵਲ ਦੇ ਵਿੱਚ ਨੇ, ਕੋਈ ਵੀ ਸਾਥ ਦਿੰਦਾ, ਚਾਹੇ ਸਿਆਸਤਦਾਨ ਨੇ ਜਾਂ ਅਧਿਕਾਰੀ, ਉਹਨਾਂ ਕਿਸੇ ਨੂੰ ਵੀ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਕਈ ਟਾਵੇਂ ਟਾਵੇਂ ਕੇਸਾਂ ਦੇ ਵਿੱਚ ਇਸ ਤਰ੍ਹਾਂ ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ, ਜਿਸ ਵਿੱਚ CIA incharge ਦੀ ਵੀ ਗ੍ਰਿਫਤਾਰੀ ਹੋਈ ਹੈ, ਦੋ ASI ਵੀ ਉਸ ਵਿੱਚ ਸ਼ਾਮਲ ਨੇ ਤੇ ਇੱਕ ਹੈੱਡ ਕਾਂਸਟੇਬਲ। ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਜਿਹੜੀ 2.5 ਲੱਖ ਦੀ ਰਿਸ਼ਵਤ ਲਈ ਗਈ, ਇਹ ਨੈਟਵਰਕ ਕਿੰਨਾ ਵੱਡਾ ਸੀ। ਇਸ ਤੋਂ ਪਹਿਲਾਂ ਵੀ ਇਹ ਇਸ ਤਰ੍ਹਾਂ ਦਾ ਧੰਦਾ ਬਣਾ ਕੇ ਚੱਲ ਰਹੇ ਸੀ ਕਿ ਛੱਡ ਦਿੱਤਾ ਜਾਂਦਾ ਸੀ ਨਸ਼ਾ ਤਸਕਰਾਂ ਨੂੰ ਫੜਨ ਤੋਂ ਬਾਅਦ, ਕਿ ਪੈਸੇ ਬਣਾਉਣ ਦੇ ਲਈ ਨਸ਼ਾ ਤਸਕਰ ਫੜੇ ਜਾਂਦੇ ਸੀ ਜਾਂ ਨਸ਼ਾ ਤਸਕਰੀ ਨੂੰ ਰੋਕਣ ਲਈ ਨਸ਼ਾ ਤਸਕਰ ਫੜੇ ਜਾਂਦੇ ਰਹੇ ਨੇ, ਇਹਦੇ ਬਾਰੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸੇ ਹੋ ਸਕਦੇ ਨੇ। ਜਿਵੇਂ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।